ਰੰਧਾਵਾ ਸਾਹਿਬ, ਇੱਕ ਗੱਲ ਦੱਸਿਓ, ਰਿਐਲਿਟੀ ਦੇ ਵਿੱਚ ਪੰਜਾਬ ਹੜ੍ਹ ਮੁਕਤ ਹੋ ਸਕਦਾ ਹੈ? ਮਤਲਬ ਕਹਿੰਦੇ ਆ ਕਿ ਵਗਦੇ ਦਰਿਆਵਾਂ ਨੂੰ ਕਿਹੜਾ ਕਿਸੇ ਨੇ ਬੰਨ ਮਾਰਿਆ।
ਜਿਹੜੇ ਕਹਿ ਦਿੰਦੇ ਨਾ ਕਿ ਜੀ ਲੀਡਰ ਜਾਂਦੇ ਨਹੀਂ, ਕਿੰਨੇ ਪਿੰਡਾਂ ਦੇ ਤੁਹਾਨੂੰ ਮੈਂ ਨਾਂ ਸੁਣਾ ਦਿੱਤੇ ਤੇ ਗਿਆ ਹੀ ਆ, ਤੇ ਮੈਨੂੰ ਉੱਥੇ ਰਿਐਲਿਟੀ ਪਤਾ ਕਿ ਕੀ ਹੈ।
ਹੂੰ ਹੂੰ ਹੂੰ
ਮੈਂ ਦੋ ਹਜ਼ਾਰ ਉੱਨੀ ਦੀ ਗੱਲ ਆ, ਬਿਫੋਰ ਕੋਵਿਡ, ਮੈਂ ਉੱਥੇ ਗਿਆ। ਮੈਂ ਕਿਹਾ ਜਦ ਮੈਂ ਪਿੰਡ ਵਾਲਿਆਂ ਨੂੰ ਵੈਸੇ ਨਹੀਂ ਗਿਆ, ਮੈਂ ਵੈਸੇ ਅੱਗੇ ਚਲਾ ਗਿਆ। ਮੈਂ ਕਿਹਾ ਪਾਕਿਸਤਾਨ ਸਾਹਮਣੇ ਆ।
ਹੂੰ
ਮੈਂ ਉੱਥੇ ਸਾਢੇ ਚਾਰ ਕਰੋੜ ਦੇ ਸਪਰ ਬਣਾਏ ਸੀ।
ਹੂੰ
ਪਾਕਿਸਤਾਨ ਵਾਲੇ ਆ ਕੇ ਖੜੇ ਹੋ ਗਏ, ਅਸੀਂ ਬਣ ਨਹੀਂ ਦੇਣੇ।
ਹੂੰ
ਤਾਂ ਅਸੀਂ ਡੰਡੇ ਨਾਲ ਉੱਥੇ ਖਲੋ ਕੇ ਬਣਵਾਏ। ਫਿਰ ਉਸ ਪਿੰਡ 'ਚ ਇੱਕ ਤੁਪਕਾ ਪਾਣੀ ਨਹੀਂ ਵੜਿਆ।
ਹੂੰ ਹੂੰ
ਤੇ ਕਿਉਂ ਕੌਣ ਨਹੀਂ ਕਹਿੰਦਾ ਜੀ ਦਰਿਆਵਾਂ ਨੂੰ ਜਿਹੜੇ ਨੇ ਨਹੀਂ ਬੰਨ ਵੱਜ ਸਕਦੇ, ਵੱਜ ਸਕਦੇ ਆ।
ਹੂੰ।
ਜਿਸ ਤਰੀਕੇ ਨਾਲ ਮੈਂ ਕਹੀ ਜਾਂਦਾ, ਜੇ ਤੁਸੀਂ ਬਣਾ ਦਈਏ, ਬਹੁਤ ਪੈਸਾ ਨਹੀਂ ਲੱਗਣਾ। ਤਿੰਨ ਤਿੰਨ ਚਾਰ ਸੌ ਕਰੋੜ ਚ ਟੋਟਲ ਜਿਹੜੀ ਆ ਉੱਥੋਂ ਲੈ ਕੇ ਤੇ ਜਿਹੜੀ ਆਪਾਂ ਰਲ ਕੇ ਇਕੱਠੇ ਹੋ ਕੇ ਉੱਥੇ ਠੀਕ ਹੈ।